ਪੱਖਾ ਬੰਦ ਕਰ। ਸਵੇਰੇ ਕਰ, ਸਵੇਰੇ ਕਰ। ਵਾਹਿਗੁਰੂ ਵਾਹਿਗੁਰੂ ਬੋਲਣਾ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਏ ਧਿਆਏ। ਤੇ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸੇ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ ਕਰ ਨੌ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀ ਦਾ ਕੋਟਾਨ ਕੋਟ ਧੰਨਵਾਦ ਹੈ।
ਵਾਹਿਗੁਰੂ।
ਅੰਮ੍ਰਿਤ ਵੇਲੇ ਦੇ ਸਮੇਂ ਤੋਂ ਸਤਿਗੁਰੂ ਆਪ ਜੀ ਨੇ ਖੁੱਲੇ ਪੰਡਾਲਾਂ ਵਿੱਚ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕੀਤਾ। ਇਸ ਵੇਲੇ ਆਪ ਸਾਰੇ ਕਾਰਜਾਂ ਨੂੰ ਸੰਪੂਰਨਤਾਈਆਂ ਬਖਸ਼ਿਸ਼ ਕਰਦੇ ਹੋਏ ਆਪ ਆਪਣੇ ਨਿੱਜੀ ਸਥਾਨ ਤੇ ਪਹੁੰਚੇ ਹੋ। ਆਪ ਆਪਣੇ ਸੁੱਖ ਆਸਣਾਂ ਤੇ ਆਰਾਮ ਕਰੋ। ਰਸਤੇ ਦੇ ਦੌਰਾਨ ਸੇਵਾ ਸਤਿਕਾਰ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਅੱਗੇ ਲਈ ਸੁੱਧ ਤੇ ਸਪਸ਼ਟ ਤਰੀਕੇ ਨਾਲ ਬਾਣੀ ਪੜ੍ਹਨ ਦੇ, ਸੇਵਾ ਸਤਿਕਾਰ ਕਰਨ ਦੇ ਬਾਲ ਢੰਗ ਉਦਮ ਪ੍ਰੇਮ ਕਿਰਪਾ ਕਰਕੇ ਬਖਸ਼ਿਸ਼ ਕਰਨੇ। ਇਸ ਵੇਲੇ ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰੋ। ਅੰਮ੍ਰਿਤ ਵੇਲਾ ਨਾਮਦਾਨ ਤੰਦਰੁਸਤੀਆਂ ਬਖਸ਼ੋ। ਨਾਨਕ ਨਾਮ
ਚੜ੍ਹਦੀ ਕਲਾ
ਤੇਰੇ ਭਾਣੇ ਸਰਬੱਤ ਦਾ ਭਲਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਅੱਜ ਹੋਲੇ ਮਹੱਲੇ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ, ਜਿਹੜਾ ਤਰੀਕੇ ਪਹੁੰਚੇ?
ਗੁਰਦੁਆਰਾ ਬੋਹੜੀ ਸਾਹਿਬ ਵਿਖੇ ਇਸ ਵਾਰ ਛਿਆਸੀਆਂ ਹੋਲਾ ਮਹੱਲਾ ਦੇਸ਼ ਪ੍ਰਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਔਰ ਇਸ ਹੋਲੇ ਮਹੱਲੇ 'ਚ ਛੇ ਮਾਰਚ ਨੂੰ ਇਕਵੰਜਾ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਕੀਤੀ ਗਈ ਸੀ, ਜੋ ਨਿਰੰਤਰ ਚਾਰ ਲੜੀਆਂ ਦੇ ਭੋਗ ਪੈ ਚੁੱਕੇ ਆ ਔਰ ਪੰਜਵੀਂ ਦੇ ਕੱਲ੍ਹ ਸੋਲਾਂ ਮਾਰਚ ਨੂੰ ਭੋਗ ਪੈਣਗੇ। ਔਰ ਇਸ ਦੇ ਦੌਰਾਨ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਨੂੰ ਭਾਰੀ ਦੀਵਾਨ ਸਜਾਏ ਗਏ, ਜਿਸ ਵਿੱਚ ਪੰਥ ਦੇ ਮਹਾਨ ਵਿਦਵਾਨ, ਰਾਗੀ, ਢਾਡੀ, ਪ੍ਰਚਾਰਕ ਔਰ ਕਥਾਵਾਚਕਾਂ ਨੇ ਗੁਰਬਾਣੀ ਦੇ ਨਾਲ ਸੰਗਤ ਨੂੰ ਜੋੜਨ ਦਾ ਉਪਰਾਲਾ ਕੀਤਾ ਹੈ। ਸੰਗਤ ਨੂੰ ਆਪਣਾ ਗੁਰ ਇਤਿਹਾਸ, ਸਿੱਖ ਇਤਿਹਾਸ ਸੁਣਾ ਕੇ ਉਹਨਾਂ ਨੂੰ ਇਸ ਗੱਲ ਤੋਂ ਦੱਸਿਆ ਹੈ ਕਿ ਉਹ ਕਿਹਨਾਂ ਦੀ ਅਨੁਯਾਈ ਹੈ, ਉਹਨਾਂ ਦੇ ਬਜ਼ੁਰਗਾਂ ਨੇ ਉਹਨਾਂ ਦੇ ਵਾਸਤੇ ਕਿਹੜੀਆਂ ਘਾਲਣਾਂ ਘਾਲੀਆਂ। ਸੋ ਅੱਜ ਸਮਾਪਤੀ ਹੈ ਦੀਵਾਨਾਂ ਦੀ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਇਹਨਾਂ ਦੀਵਾਨਾਂ ਦੇ ਵਿੱਚ ਹਾਜ਼ਰੀ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਔਰ ਸਾਰੇ ਜਿੰਨੇ ਵੀ ਸਾਡੇ ਸੇਵਾਦਾਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਬਹੁਤ ਵੱਡਾ ਸਹਿਯੋਗ ਹੈ ਤੇ ਇਸ ਹੋਲੇ ਦੇ ਮਹੱਲੇ ਦੇ ਪੁਰਬ ਨੂੰ ਬਹੁਤ ਹੀ ਸੁਚਾਰੂ ਢੰਗ ਦੇ ਨਾਲ ਗੁਰੂ ਗੁਰਮਤਾ ਗੁਰੂ ਮਹਾਰਾਜ ਦੀ ਆਸ਼ੇ ਮੁਤਾਬਕ ਜਿਹੜਾ ਹੈ ਉਹ ਇਸ ਨੂੰ ਸੰਪੂਰਨ ਕੀਤਾ ਹੈ। ਔਰ ਕੱਲ੍ਹ ਸਵੇਰੇ ਭੋਗ ਹੈ ਇਕਵੰਜਾ ਸ੍ਰੀ ਅਖੰਡ ਪਾਠ ਸਾਹਿਬ ਦੇ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੇ ਸੰਪੂਰਨਾ ਸੰਪੂਰਨਤਾ ਹੋਈ ਆ ਸਮਾਗਮਾਂ ਦੀ?
ਵਾਹਿ ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਅੱਜ ਗੁਰਦੁਆਰਾ ਬੋਹੜੀ ਸਾਹਿਬ ਦੋ ਗੁਰੂ ਚਰਨ ਸੋ ਜਿਹੜਾ ਹੋਲੇ ਮਹੱਲੇ ਦਾ ਪੁਰਬ ਸਿਆਸੀ ਚੱਲਿਆ, ਕਿਉਂਕਿ ਉੱਨੀ ਸੌ ਪੈਂਤੀ ਤੋਂ ਪਹਿਲਾਂ ਸਾਡੇ ਪਿੰਡ ਇੱਕ ਸਿੰਝ ਪੈਂਦੀ ਹੁੰਦੀ, ਜਿੱਥੇ ਬੜੀਆਂ ਲੜਾਈਆਂ ਝਗੜੇ ਨੇ ਸ਼ਰਾਬ ਪੀ ਕੇ, ਤੇ ਸਾਡੇ ਤੁਹਾਡੇ ਵਰਿਆ ਜਿਹੜੀ ਸੋਚ ਉਦੋਂ ਸੀ ਬੜੀ ਸੁੱਚੀ। ਉਹਨਾਂ ਸੋਚਿਆ ਕਿਉਂ ਨਾ ਆਪਾਂ ਗੁਰਦੁਆਰਾ ਬੋਹੜੀ ਸਾਹਿਬ ਹੋਲੇ ਮਹੱਲਾ ਪੁਰਬ ਮਨਾਈਏ ਤੇ ਸੰਗਤਾਂ ਨੂੰ ਗੁਰੂ ਘਰ ਨਾਲ ਜੋੜੀਏ। ਉੱਨੀ ਸੌ ਪੈਂਤੀ ਤੋਂ ਲੈ ਕੇ ਹੁਣ ਤੱਕ ਵੱਡ ਵਡਾਏ ਹੀ ਪਾਏ ਪੂਨੇ ਚੱਲਦੇ ਆ। ਅੱਜ ਸਿਆਸੀ ਹੋਲਾ ਮਹੱਲਾ ਮਨਾ ਰਿਹਾ ਤੇ ਜਿਹੜਾ ਕਾਗਜ਼ੀ ਪੱਤਰੀ ਆ। ਮੈਂ ਸਿੱਖ ਸੰਗਤਾਂ ਨੂੰ, ਸਿੱਖ ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦਾ, ਇਹ ਹੋਲੇ ਮਹੱਲੇ ਮਨਾਏ ਸਾਡੇ ਤਾਂ ਹੀ ਸਫਲ ਆ ਜੇ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ ਤੇ ਨਸ਼ੇ ਵੱਲ ਤਿਆਗ ਕਰੀਏ, ਕਿਉਂਕਿ ਅੰਮ੍ਰਿਤ ਛਕਣਾ ਬੜੀ ਜ਼ਰੂਰੀ ਆ। ਕਿਉਂਕਿ ਜਦੋਂ ਕੋਈ ਕਈ ਸਿੰਘਾਂ ਨੂੰ ਆਖੀਦਾ ਖੰਡੇ ਪੜਦਾ ਹੁਣ ਛਕ ਲਓ।
ਸਮਾਪਤੀ ਹੋਈ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਸਭ ਤੋਂ ਪਹਿਲਾਂ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਧੰਨਵਾਦ ਕਰਨਾ ਚਾਹੁੰਦਾ। ਉਸ ਤੋਂ ਬਾਅਦ ਸੰਗਤ ਦਾ ਧੰਨਵਾਦ, ਜਿਹਨਾਂ ਸੇਵਾਦਾਰਾਂ ਨੇ ਸੇਵਾ ਕੀਤੀ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਤੇ ਬੜਾ ਵੱਡਾ ਕੁੰਭ ਸੀ ਜਿਹੜਾ ਬੜੇ ਵਧੀਆ ਤਰੀਕੇ ਨਾਲ ਡਿਸਪਲਿਨ ਦੇ ਨਾਲ ਜਿਹੜਾ ਸੰਪੂਰਨਤਾਈ ਹੋਈ ਹੈ, ਜਿਹੜਾ ਕਿ ਹੋਲੇ ਮਹੱਲੇ ਛਿਆਸੀ ਹੋਲੇ ਮਹੱਲੇ ਦਾ ਹੋਇਆ ਸੀ, ਜਿਹੜਾ ਛੇ ਤਰੀਕ ਵਾਲੇ ਦਿਨ ਤੋਂ ਨਿਰੰਤਰ ਚੱਲ ਰਿਹਾ ਸੀ। ਪੰਜ ਲੜੀਆਂ ਦੇ ਅਖੰਡ ਪਾਠਾਂ ਸਾਹਿਬਾਂ ਦੇ ਭੋਗ ਪਏ, ਚਾਰ ਲੜੀਆਂ ਦੇ ਸੰਪੂਰਨ ਭੋਗ ਪੈ ਗਏ ਹਨ। ਪੰਜਵੀਂ ਲੜੀ ਦੇ ਕੱਲ੍ਹ ਠੀਕ ਦਾ ਨੌ ਸਾਢੇ ਨੌ ਵਜੇ ਭੋਗ ਪੈਣੇ ਆ। ਉਸ ਤੋਂ ਬਾਅਦ ਰਾਗੀ ਸਿੰਘਾਂ ਦੇ ਨਾਲ ਜਿਹੜੀ ਆ ਕੀਰਤਨ ਕਰਕੇ ਸਮਾਪਤੀ ਹੋਣੀ ਹੈ। ਉਸ ਤੋਂ ਬਾਅਦ ਦੀਵਾਨ ਹਾਲ ਦੇ ਵਿੱਚ ਛੋਟੇ ਬੱਚਿਆਂ ਤੋਂ ਲੈ ਕੇ ਪੰਜ ਸਾਲ ਤੱਕ, ਪੰਜ ਸਾਲ ਤੋਂ ਲੈ ਕੇ ਪੰਦਰਾਂ ਸਾਲ ਤੱਕ, ਪੰਦਰਾਂ ਸਾਲ ਤੋਂ ਤਾਂ ਜਿਹੜੇ ਬੱਚੇ ਆ, ਤਿੰਨਾਂ ਆਯੂਆਂ ਦੇ ਦਸਤਾਰਬੰਦੀ ਮੁਕਾਬਲੇ ਹੋਣੇ ਆ। ਮੈਂ ਛੋਟੇ ਬੱਚਿਆਂ ਦੇ ਮਾਤਾ ਪਿਤਾ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪੋ ਆਪਣੇ ਬੱਚਿਆਂ ਨੂੰ ਦਸਤਾਰਬੰਦੀ ਮੁਕਾਬਲੇ ਵਿੱਚ ਹਿੱਸਾ ਲਵਾਓ, ਕਿਉਂਕਿ ਮਾਂ ਹੀ ਸਿੱਖਿਆ ਜਿਹੜੀ ਸਭ ਤੋਂ ਪਹਿਲਾਂ ਦਿੰਦੀ ਹੈ। ਟੀਚਰ ਸਕੂਲ ਦੇ ਵਿੱਚ ਬੱਚਾ ਬਾਅਦ ਦੇ ਜਾਂਦਾ, ਪਹਿਲਾਂ ਸਿੱਖਿਆ ਜਿਹੜੀ ਮਾਂ ਕੋਲ ਲੈਣੀ ਪੈਂਦੀ ਹੈ। ਮਾਂ ਜਿਹੋ ਜਿਹੀ ਸਿੱਖਿਆ ਬੱਚੇ ਨੂੰ ਦੇਵੇਗੀ, ਬੱਚਾ ਉਹੋ ਜਿਹਾ ਹੋਏਗਾ। ਸੋ ਮੈਂ ਉਹਨਾਂ ਮਾਤਾ ਪਿਤਾ ਨੂੰ ਬੇਨਤੀ ਕਰਾਂ ਕਿ ਆਪਣੇ ਆਪਣੇ ਬੱਚਿਆਂ ਨੂੰ, ਚਾਹੇ ਕਿਸੇ ਨੂੰ ਦਸਤਾਰ ਬੰਨ੍ਹਣੀ ਆਉਂਦੀ ਹੈ ਜਾਂ ਨਹੀਂ ਆਉਂਦੀ, ਪਾਰਟੀਸਪੇਟ ਜ਼ਰੂਰ ਕਰਨਾ। ਅਸੀਂ ਸਾਰਿਆਂ ਬੱਚਿਆਂ ਦਾ ਹੌਸਲਾ ਅਫਜ਼ਾਈ ਕਰਨੀ ਹੈ ਜਿਨ੍ਹਾਂ ਨੇ ਇਸ ਦਸਤਾਰਬੰਦੀ ਮੁਕਾਬਲੇ ਵਿੱਚ ਹਿੱਸਾ ਲੈਣਾ ਹੈ। ਤੇ ਨਾਲ ਸਮੂਹ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਉਹਨਾਂ ਮਾਵਾਂ ਦਾ ਧੰਨਵਾਦ, ਸਾਰੀ ਕਮੇਟੀ ਦਾ, ਕਮੇਟੀ ਦੇ ਵੱਲੋਂ ਸਮੂਹ ਸੰਗਤ ਦਾ ਧੰਨਵਾਦ ਹੈ। ਅੱਜ ਜਿਹੜੇ ਕਿ ਚਾਰ ਦੀਵਾਨ ਆਰੰਭ ਹੋਏ ਸੀ, ਜਿਹਨਾਂ ਕੌਮ ਦੇ ਪ੍ਰਸਿੱਧ ਢਾਡੀ ਜਥਿਆਂ ਨੇ ਆਣ ਕੇ ਸੰਗਤ ਨੂੰ ਗੁਰ ਸ਼ਬਦ ਦੇ ਨਾਲ ਜੋੜਿਆ, ਗੁਰੂ ਇਤਿਹਾਸ ਦੇ ਨਾਲ ਜੋੜਿਆ। ਜਿਹੜੀਆਂ ਹੁਣ ਦੇ ਵਿੱਚ ਪਿਛਲੇ ਚੁਰਾਸੀ ਦੇ ਵਿੱਚ ਜੋ ਘਟਨਾਵਾਂ ਹੋਈਆਂ ਹਨ, ਉਹਨਾਂ ਦਾ ਵੀ ਢਾਡੀ ਸਿੰਘਾਂ ਨੇ ਵਰਣਨ ਕੀਤਾ ਹੈ। ਇਹ ਕਿਵੇਂ ਕਿ ਜਿਵੇਂ ਖਡੂਰੀ ਮੋਰਚਾ, ਉਹਦਾ ਪਾਣੀ ਦਾ ਜਿਹੜਾ ਕੱਟ ਜਿਹੜਾ ਲਾਇਆ ਸੀ, ਉਸ ਵੇਲੇ ਦੀ ਹਿੰਦੁਸਤਾਨ ਦੀ ਸਰਕਾਰ ਨੇ ਉਹਨੂੰ ਕਿਵੇਂ ਰੋਕਿਆ, ਉਹ ਵੀ ਪ੍ਰਸੰਗ ਜਿਹੜਾ ਸੰਗਤਾਂ ਨਾਲ ਸਾਂਝਾ ਕੀਤਾ ਹੈ। ਸੋਢੀ ਦਾ ਪ੍ਰਸੰਗ ਵੀ ਜਿਹੜਾ ਸੰਗਤਾਂ ਨਾਲ ਸਾਂਝਾ ਕੀਤਾ ਹੈ। ਤਾਂ ਅਸੀਂ ਉਹਨਾਂ ਜਥਿਆਂ ਦਾ ਵੀ ਧੰਨਵਾਦ ਕਰਦੇ ਹਾਂ। ਨਾਲ ਹੀ ਬੇਨਤੀ ਕਰਦੇ ਗੁਰੂ ਮਹਾਰਾਜ ਅੱਗੇ ਕਿ ਗੁਰੂ ਮਹਾਰਾਜ ਜਥਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਹੀ ਫਿਰ ਨਿਧੜਕ ਹੋ ਕੇ ਕੌਮ ਦੀ ਸੇਵਾ ਕਰ ਸਕਣ। ਸੋ ਇੰਨੀਆਂ ਹੀ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।